ਤੀਆਂ ਜੋੜ ਲੱਗੀਆਂ, ਜੋੜੋ ਜੋੜ ਲੱਗੀਆਂ।
ਉੱਥੇ ਉਹ ਦੂਸਰੀਆਂ ਕੁਰਸੀਆਂ।
ਤੀਆਂ ਜੋੜ ਲੱਗੀਆਂ, ਜੋੜੋ ਜੋੜ ਲੱਗੀਆਂ, ਤੀਆਂ ਜੋੜ ਲੱਗੀਆਂ, ਜੋੜੋ ਜੋੜ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ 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 ਜੋੜ ਲੱਗੀਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ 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 ਗਿੱਧਾ ਪਾ ਰਹੀਆਂ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਵੇ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾਂ ਖੜਕੇ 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 ਗਿੱਧਾ ਜੱਟੀਆਂ ਦਾ। ਨੀ ਤੂੰ ਨੱਚ ਅੜੀਏ, ਬੋਲੀ ਕੱਕ ਅੜੀਏ, ਨੀ ਤੂੰ।
Hello, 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 hello.
ਛੰਨਾ, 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 ਛੰਨਾ ਭਰਿਆ ਏ ਖੀਰ ਦਾ, ਵੇਖ ਵੇ ਸ਼ੌਕੀਨਾ ਗਿੱਧਾ ਪੈਂਦਾ ਤੇਰੀ ਹੀਰ ਦਾ, ਵੇਖ ਵੇ ਸ਼ੌਕੀਨਾ ਗਿੱਧਾ ਪੈਂਦਾ ਤੇਰੀ ਹੀਰ ਦਾ, ਵੇਖ ਵੇ ਸ਼ੌਕੀਨਾ ਗਿੱਧਾ।
ਓ ਹੋਰਾਂ ਦੇ ਮਾਹੀਏ ਤੀਆਂ ਦੇਖਦੇ, ਬੁੱਢਿਆਂ ਬੁੱਢੇ ਕਹਾ, ਵੇ ਕੀ ਰਾਹ ਨੀ ਜਾਂਦਾ, ਤੀਆਂ ਦੇਖਣ ਆ, ਵੇ ਕੀ ਰਾਹ ਨੀ ਜਾਂਦਾ, ਤੀਆਂ ਦੇਖਣ ਆ, ਵੇ ਕੀ ਰਾਹ ਨੀ ਜਾਂਦਾ, ਤੀਆਂ ਦੇਖਣ ਆ।
ਨੱਚਾਂ ਨੱਚਾਂ ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ।
ਫਰੋਡ ਆ ਤੇ ਮੇਰਾ ਡੈਜ਼ਿਗਨੇਸ਼ਨ ਹੈਗਾ ਕੋਆਰਡੀਨੇਟਰ ਆਫ ਵੂਮਨ ਵਿੰਗ ਹਲਕਾ ਨਾਭਾ।
ਤੇ ਅੱਜ ਆਉਣ ਦਾ ਇੱਥੇ ਪਿੰਡ ਬਿਰੜਵਾਲ ਵਿਖੇ ਮਕਸਦ ਕੀ ਹੈ ਜੀ?
ਦੇਖੋ ਜੀ, ਮਕਸਦ ਆ ਤੀਜ ਤੇ ਆਏ ਆ, ਬਹੁਤ ਖੁਸ਼ੀ ਹੋਈ ਹੈ ਇੱਥੇ ਪਹੁੰਚ ਕੇ, ਇਹਨਾਂ ਸਾਰਿਆਂ ਦੇ ਐਫਰਟਸ ਦੇਖ ਕੇ ਕਿ ਇੱਕ ਵੂਮਨਸ ਨੂੰ, ਔਰਤਾਂ ਨੂੰ ਰਲਾ ਕੇ ਕਿਵੇਂ ਰੱਖਣਾ। ਦੇਖੋ, ਤੀਜ ਫੰਕਸ਼ਨ ਜਿੱਦਾਂ ਸਾਨੂੰ ਪਤਾ ਹੀ ਆ ਕਿ ਬਹੁਤ ਹੀ ਪੰਜਾਬੀ ਸੱਭਿਆਚਾਰ ਦਾ ਵਧੀਆ ਫੈਸਟੀਵਲ ਆ, ਜਿਹਦੇ ਵਿੱਚ ਸਾਰੀਆਂ ਲੇਡੀਜ਼ ਰਲ ਕੇ ਆਪਣੇ ਦੁੱਖ ਸੁੱਖ ਤਾਂ ਸਾਂਝੇ ਕਰਦੀਆਂ ਹੀ ਨੇ, ਨਾਲ ਨੱਚਦੀਆਂ ਗਾਉਂਦੀਆਂ। ਵਧੀਆ ਲੱਗਦਾ ਇੱਦਾਂ ਦਾ ਪੰਜਾਬੀ ਕਲਚਰ ਦੇਖ ਕੇ ਕਿ ਹਜੇ ਤੱਕ ਵੀ ਕਾਫੀ ਔਰਤਾਂ ਨੇ, ਸਾਡੀਆਂ ਇਹਨਾਂ ਭੈਣਾਂ ਵਰਗੀਆਂ ਦੀਦੀਆਂ ਨੇ ਸੱਭਿਆਚਾਰ ਨੂੰ ਬਚਾ ਕੇ ਰੱਖਿਆ ਹੋਇਆ। ਦੇਖੋ, ਇਹਨਾਂ ਦਾ ਪਹਿਰਾਵਾ, ਪੰਜਾਬੀ ਸੂਟ, ਟਿੱਕਾ, ਸੱਗੀ ਫੁੱਲ, ਇਹਨਾਂ ਚੀਜ਼ਾਂ ਨੂੰ ਦੇਖ ਕੇ ਮਨ ਬਹੁਤ ਖੁਸ਼ ਹੁੰਦਾ ਹੈ।
ਤੇ ਕੀ ਇਹ ਜਿਹੜਾ ਹੈਗਾ ਕਿਉਂ ਮਤਲਬ ਪਿੰਡਾਂ ਦੇ ਲਈ ਇਹ ਜ਼ਰੂਰੀ ਨੇ ਤੀਆਂ, ਜਾਂ ਕੀ ਇਹਨਾਂ ਨਾਲ ਬੈਨੀਫਿਟ ਹੈ ਲੇਡੀ ਨੂੰ?
ਦੇਖੋ ਜੀ, ਬੈਨੀਫਿਟ ਤਾਂ ਹੈਗਾ ਹੀ ਆ ਕਿ ਮੈਂ ਤੁਹਾਨੂੰ ਮਜ਼ਾਕ 'ਚ ਦੱਸ ਰਹੀ ਹਾਂ ਕਿ ਬਹੁਤ ਸਾਰੇ ਗੋਲੇ ਸਾਡੇ ਨਾ ਬਣੇ ਹੁੰਦੇ ਨੇ ਕਿ ਸਾਨੂੰ ਵੀ ਕੋਈ ਤਿਉਹਾਰ ਚਾਹੀਦਾ ਵੀ ਅਸੀਂ ਇਕੱਠੀਆਂ ਹੋ ਸਕੀਏ, ਜਿਹਦੇ ਵਿੱਚ ਅਸੀਂ ਭੈਣਾਂ ਜਿਹੜੀਆਂ ਕਾਫੀ ਟਾਈਮ ਤੋਂ ਵਿਛੜੀਆਂ ਵੀ ਹੁੰਦੀਆਂ ਸਹੇਲੀਆਂ ਨੇ, ਅਸੀਂ ਰਲ ਮਿਲ ਕੇ ਫਿਰ ਉਸ ਟਾਈਮ ਆਪਣੇ ਗੋਲੇ ਕੱਢਣੇ ਹੁੰਦੇ ਆ, ਹਨਾ। ਦੇਖੋ, ਗੱਲਾਂ ਬਾਤਾਂ ਦੇ ਵੀ ਨੱਚਣਾ ਗਾਉਣਾ ਹੁੰਦਾ ਤੇ ਸਾਥ ਰਹਿ ਕੇ ਸਭ ਕੁਝ ਕਰਨਾ ਹੁੰਦਾ, ਤੇ ਉਹ ਸਾਨੂੰ ਕੁਝ ਕੁ ਹਫ਼ਤੇ ਮਿਲ ਜਾਂਦੇ ਨੇ ਆਪਣੇ ਪੇਕੇ ਘਰ ਆਉਣ ਲਈ ਵੀ ਤੇ ਸਹੁਰੇ ਘਰ ਵੀ ਇੰਜੋਏ ਕਰਨ ਲਈ।
ਤੇ ਪੁਰਾਣੀਆਂ ਸਹੇਲੀਆਂ ਨੂੰ ਜਿੱਦਾਂ ਮਿਲ ਲਿਆ ਜਾਂਦਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ।
ਤੇ ਜਦੋਂ ਪੇਕੇ ਘਰ ਤੋਂ ਕੁੜੀ ਕਹਿੰਦੇ ਨੇ ਵਾਪਸ ਜਾਂਦੀ ਆ, ਮੈਂ ਵੀ ਖੁਦ ਮੈਰਿਡ ਆ ਤੇ ਮੈਨੂੰ ਪਤਾ ਕਿ ਜਦੋਂ ਪੇਕੇ ਘਰੋਂ ਵਾਪਸ ਆਉਂਦੇ ਆ ਤਾਂ ਫਿਰ ਸਾਡੇ ਨਾ ਤੀਜ ਦੇ ਫੰਕਸ਼ਨ ਤੇ ਸੰਧਾਰਾ ਵੀ ਆਉਂਦਾ, ਜਿਹਦੇ ਵਿੱਚ ਬਿਸਕਿਟ ਆਉਂਦੇ ਨੇ ਤੇ ਸਾਨੂੰ ਬਹੁਤ ਸਾਰੀਆਂ ਗਿਫਟਸ ਆਉਂਦੀਆਂ ਨੇ, ਜਿਹਦੇ ਨਾਲ ਮਨ ਬਹੁਤ ਖੁਸ਼ ਹੁੰਦਾ। ਇਹ ਸਾਉਣ ਦਾ ਮਹੀਨਾ ਸਾਨੂੰ ਬਹੁਤ ਹੀ ਵਧੀਆ, ਸਾਡੀਆਂ ਔਰਤਾਂ ਲਈ ਤਾਂ ਬਹੁਤ ਹੀ ਵਧੀਆ ਮਹੀਨਾ ਮੰਨਿਆ ਜਾਂਦਾ।
ਪਾਰਟੀ ਹੈ ਜਿਹੜੀ ਉਹਦੇ 'ਚ ਵੀ ਤੁਹਾਡੀ ਜ਼ਿੰਮੇਵਾਰੀ ਹੈ, ਪਾਰਟੀ ਵੱਲੋਂ ਵੀ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਪਾਰਟੀ ਦੀ ਜ਼ਿੰਮੇਵਾਰੀ ਵੀ ਵਧੀਆ ਨਿਭਾ ਰਹੇ ਹਾਂ ਅਸੀਂ ਤੇ ਭਗਵੰਤ ਮਾਨ ਸਾਹਿਬ ਵੀ ਵਧੀਆ ਕੰਮ ਕਰ ਰਹੇ ਨੇ। ਮੇਰਾ ਮੇਨ ਮੋਟਿਵ ਆ ਕੋਆਰਡੀਨੇਟਰ ਹੋਣ ਦਾ ਕਿ ਵੂਮਨਸ ਨੂੰ ਜੋੜ ਕੇ ਰੱਖਿਆ ਜਾਵੇ, ਇੱਕ ਮਹਿਲਾ ਸ਼ਕਤੀ ਹੋ ਜਾਂਦੀ ਆ। ਦੇਖੋ, ਵੂਮਨਸ ਦੀ ਸੁਣਵਾਈ ਹੋਵੇ ਹਰ ਜਗ੍ਹਾ ਤੇ, ਅਸੀਂ ਵੀ ਕਿਸੇ ਪੱਖੋਂ ਘੱਟ ਨਹੀਂ ਹੈਗੀਆਂ। ਹੁਣ ਤੁਹਾਨੂੰ ਪਤਾ ਜਿੱਦਾਂ ਕਲਪਨਾ ਚਾਵਲਾ ਚੰਦ ਤੱਕ ਪਹੁੰਚ ਗਈ ਹੈ ਨਾ, ਵੂਮਨਸ ਵੀ ਕਿਸੇ ਤੋਂ ਘੱਟ ਨਹੀਂ। ਤੇ ਥੋੜਾ ਇੱਕ ਔਰਤ ਨੂੰ ਇੱਕ ਨੂੰ ਤਾਂ ਮੂਹਰੇ ਆਉਣਾ ਹੀ ਪੈਣਾ ਸੀ, ਸਾਰਿਆਂ ਨੂੰ ਜੋੜ ਕੇ ਲੈ ਕੇ ਨਾਲ ਚੱਲ ਸਕੀਏ।
ਧੰਨਵਾਦ।
Thank you.
ਕੀ ਕਹੋਗੇ?
ਸਰ, ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਵੱਡਾ ਵਧੀਆ ਉਪਰਾਲਾ ਇਹ, ਕੁੜੀਆਂ ਨੂੰ, ਧੀਆਂ ਭੈਣਾਂ ਨੂੰ, ਵਿਛੜੀਆਂ ਨੂੰ ਕਾਫੀ ਕਾਫੀ ਸਾਲ ਹੋ ਜਾਂਦੇ ਨੇ ਤੇ ਉਹ ਇਸ ਬਹਾਨੇ ਨਾਲ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ। ਤੇ ਮੈਮ ਦਾ ਸਾਡੇ ਪਿੰਡ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ welcome ਕਰਦੇ ਹਾਂ। ਮੈਮ ਸਾਡੇ ਇੱਕ ਵਾਰ ਫੋਨ ਤੇ ਪਹੁੰਚੇ ਨੇ ਤੇ thank you ਜੀ, welcome.
ਪਿੰਡ ਦੇ ਵਿੱਚ ਜਿਵੇਂ ਅਸੀਂ ਪ੍ਰੋਗਰਾਮ ਰੱਖਿਆ ਹੈ, ਕੁੜੀਆਂ ਨੂੰ ਮਿਲਿਓ, ਮਾਤਾਵਾਂ ਭੈਣਾਂ ਨੂੰ, ਸਾਰਿਆਂ ਨੂੰ, ਕਿਹੋ ਜਿਹਾ ਉਹਨਾਂ ਦਾ ਹੁੰਗਾਰਾ ਮਿਲਿਆ ਜੀ?
ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਜੀ, ਉਹਨਾਂ ਨੇ ਬਹੁਤ ਸਾਡਾ ਸਹਿਯੋਗ
ਕੀ ਮਹਿਸੂਸ ਕੀਤਾ ਉਹਨਾਂ ਨੇ?
ਮਤਲਬ ਕਿ ਸਾਨੂੰ ਬਹੁਤ ਵਧੀਆ ਲੱਗਿਆ, ਸਾਡੇ ਨਾਲ ਸਾਰੀਆਂ ਬੀਬੀਆਂ, ਭੈਣਾਂ, ਮਾਤਾਵਾਂ ਸਾਰੀਆਂ ਜੁੜ ਕੇ ਚੱਲੀਆਂ।
ਧੰਨਵਾਦ।
ਅੱਗੇ ਨਾਲੋਂ ਤੇ ਹੁਣ ਤੀਆਂ 'ਚ ਕਿੰਨਾ ਕੁ ਫਰਕ ਹੈ ਜੀ?
ਇਸ ਵਾਰ ਸਾਡਾ ਉਪਰਾਲਾ ਬੈਸਟ ਰਿਹਾ ਜੀ, ਪਿਛਲੀ ਵਾਰ ਨਾਲੋਂ ਮਤਲਬ ਕਿ ਜ਼ਿਆਦਾ ਵਧੀਆ ਲੱਗਿਆ। ਹਾਂਜੀ।
ਪਹਿਲਾਂ ਕਿੰਨੇ ਦਿਨ ਤੀਆਂ ਲੱਗਦੀਆਂ ਹੁੰਦੀਆਂ ਤੇ ਪਿਛਲੇ ਮੌਕੇ?
ਸਾਡੇ ਤਕਰੀਬਨ 10 ਦਿਨ ਤੀਆਂ ਲੱਗਦੀਆਂ ਨੇ ਜੀ ਪਿੰਡ ਦੇ ਵਿੱਚ, ਤੇ ਸਾਡੇ ਇਸ ਵਾਰ ਸਾਰੇ ਪੰਚਾਇਤ ਮੈਂਬਰਾਂ ਨੇ, ਸਾਰੇ ਨਗਰ ਦੀਆਂ ਮਾਵਾਂ ਭੈਣਾਂ ਨੇ, ਸਭ ਨੇ ਪੂਰਾ ਵਧੀਆ ਸਹਿਯੋਗ ਦਿੱਤਾ।
ਅੱਛਾ, ਜਿਹੜੇ ਦਿਨ ਸਮਾਪਤੀ ਹੁੰਦੀ ਆ ਉਸ ਦਿਨ ਨੂੰ ਕੀ ਕਿਹਾ ਜਾਂਦਾ ਗਾ?
ਉਸ ਦਿਨ ਅਸੀਂ ਬੱਲੋ ਪਾਉਂਦੇ ਹਾਂ ਜੀ ਸਾਰੇ।
ਅੱਛਾ।
ਹਾਂਜੀ।
ਹੋਰ ਸਾਉਣ ਦੇ ਮਹੀਨੇ ਘਰਾਂ 'ਚ ਕਿਹੋ ਜਿਹੇ ਪਕਵਾਨ ਬਣਾਏ ਜਾਂਦੇ ਨੇ?
ਸਾਉਣ ਦੇ ਮਹੀਨੇ ਜੀ ਜਿਵੇਂ ਮਤਲਬ ਕਿ ਪਿੰਡਾਂ ਦੇ ਵਿੱਚ ਸਭ ਬੈਸਟ ਮੰਨਿਆ ਜਾਂਦਾ ਖੀਰ ਪੂੜੇ, ਤੇ ਇਹਨਾਂ ਚੀਜ਼ਾਂ ਨਾਲ ਬੱਚੇ ਸਾਰੇ ਬਜ਼ੁਰਗ ਖੁਸ਼ ਹੁੰਦੇ ਨੇ ਖਾ ਪੀ ਕੇ। ਪੁਰਾਣਾ ਵਿਰਸਾ ਸੰਭਾਲ ਕੇ ਰੱਖਦੇ ਨੇ ਪਿੰਡਾਂ ਵਾਲੇ। ਹਾਂਜੀ, thank.
ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ। ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂਆ ਕਰਵਾਉਂਦੇ ਅੜ ਕੇ। ਕਹਿੰਦਾ ਕੁੜਤੀ ਤੇ ਮੈਨੂੰ ਲਟਕਣ ਪੱਟ ਦੇ, ਦੂਜਾ ਲੱਤ ਦਾ ਮਾਮਲਾ ਗਿਰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ।